ਤੇ ਆਪਣੇ ਸੱਜਣ ਕੋਲ ਗਏ ਕਿਸੇ ਕੋਲ ਜੀ। ਤੇ ਉਹਨਾਂ ਨੇ ਇਹਨਾਂ ਨਾਲ ਜ਼ਿਕਰ ਕੀਤਾ ਵੀ ਅਸੀਂ ਜਹਾਜ਼ ਦਾ ਮਾਡਲ ਤਿਆਰ ਕਰਵਾਉਣਾ, ਕੋਈ ਬੰਦਾ ਦੱਸੋ।
ਜੀ।
ਤੇ ਇਹਨਾਂ ਨੇ ਮੇਰਾ ਨਾਂ ਲੈ ਲਿਆ ਤੇ ਉਹਨਾਂ ਨੇ ਫਿਰ ਸਾਨੂੰ ਪੁੱਛਿਆ ਤੇ ਅਸੀਂ ਉਸੋ ਚੀਜ਼ ਹੀ ਉਹਨਾਂ ਨੂੰ ਤਿਆਰ ਕਰਕੇ ਦੇ ਦਿੱਤੀ ਉੱਦਾਂ ਦੀ।
ਕੱਢਿਆ?
ਹਾਂਜੀ, ਉਹਨਾਂ ਨੇ ਵੀ ਜੀ ਨੈੱਟ ਤੋਂ ਫੋਟੋ ਕੱਢ ਕੇ ਦਿੱਤੀ, ਇਟਲੀ ਦਾ ਜਹਾਜ਼ ਆ।
ਜੀ।
ਉਹਦੇ ਮਾਡਲ ਹੀ ਕਹਿੰਦੇ ਸੀ ਤਿਆਰ ਕਰਾਉਣਾ ਉਹਦੇ ਨਾਲ ਦਾ ਹੀ। ਸੇਮ ਇਹੀ ਚੀਜ਼ਾਂ ਨੂੰ ਚਾਹੀਦੀ ਆ, ਉਹੀ ਚੀਜ਼ਾਂ ਅਸੀਂ ਉਹਨਾਂ ਨੂੰ ਤਿਆਰ ਕਰਕੇ ਦੇਣ ਦੇ। ਹੁਣ ਤੱਕ ਭਾਜੀ 2.5 ਲੱਖ ਰੁਪਏ ਦਾ ਖਰਚਾ ਆ ਚੁੱਕਿਆ। ਪਰਮਾਤਮਾ ਦੀ ਮਿਹਰ ਆ ਜੀ।
ਜੀ।
ਤੇ ਜਿੱਦਾਂ ਦਾ ਇਹ ਕੰਮ ਛੇੜਿਆ ਵਾ, ਕਾਫੀ ਜਾਣੇ ਖਲੋ ਕੇ, ਛੋਟੇ ਬੱਚੇ ਉਹ ਵੀ ਹੁਣ ਸ਼ੌਂਕੀਆ ਤੌਰ ਤੇ ਦੇਖਣ ਆਉਂਦੇ ਆ ਵੀ ਐਰੋਪਲੇਨ ਲੱਗਾ ਫਾਟਕ ਲਾਗੇ।
ਜੀ।
ਬਾਕੀ ਹੁਣ ਵੀ ਕੋਈ ਚੀਨੇ ਤੋਂ ਆਏ ਸੀ ਇੱਕ ਪੂਰੀ ਫੈਮਿਲੀ ਨਾਲ ਹੀ, ਉਹ ਵੀ ਪੂਰਾ ਸਾਡੇ ਨਾਲ ਵੇਖ ਕੇ ਸੈਲਫੀਆਂ ਲੈ ਕੇ ਗਏ।
ਇਹ ਜਹਾਜ਼ ਫਿਰ ਬਣ ਜਾਣਾ, ਜਾਣਾ ਕਿੱਥੇ ਆ ਜਹਾਜ਼? ਬਟਾਲੇ ਤੋਂ ਬਣ ਕੇ ਅੱਗੇ ਕਿੱਥੇ ਜਾਣਾ?
ਇਹ ਜਹਾਜ਼ ਅਸੀਂ ਗੁਰਦਾਸਪੁਰ ਤੱਕ ਹੀ ਉਡਾਵਾਂਗੇ ਜੇ।
ਜੀ।
ਤੇ ਜੇ ਕੋਈ ਦੂਰ ਦੀ ਆ ਗਈ ਸਾਨੂੰ ਸਾਈ ਸੂਈ ਤੇ ਫਿਰ ਉੱਧਰ ਨੂੰ ਵੀ ਉਡਾ ਦਾਂਗੇ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ, ਕਹਿੰਦੇ ਨੇ ਕਿ ਮਾਝੇ ਵਾਲਿਆਂ ਦਾ ਦਿਮਾਗ ਬੜਾ ਤੇਜ਼ ਹੁੰਦਾ ਹੈ, ਕੋਈ ਨਾ ਕੋਈ ਨਵੀਂ ਕਾਢ ਜਿਹੜੀ ਕੱਢ ਹੀ ਲੈਂਦੇ ਨੇ। ਕਿਸੇ ਕੰਮ ਦੀ ਵੀ ਗੱਲ ਕਰ ਲਈਏ, ਉਸ ਕੰਮ ਦੇ ਵਿੱਚ ਮਾਝੇ ਵਾਲੇ ਮੱਲਾਂ ਮਾਰਦੇ ਨੇ, ਅੱਗੇ ਹੁੰਦੇ ਨੇ। ਤਸਵੀਰ ਤੁਹਾਨੂੰ ਦਿਖਾ ਦਾਂਗੇ ਇੱਕ ਕਿ Facebook ਤੋਂ, YouTube ਤੋਂ ਦੇਖ ਕੇ ਇੱਕ ਜਹਾਜ਼ ਤਿਆਰ ਕਰ ਦਿੱਤਾ ਵੀਰ ਨੇ। ਆਪਾਂ ਵੀਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਤੇ ਕਿੱਥੋਂ ਸ਼ੌਂਕ ਪਿਆ ਏ ਕਿ ਜਹਾਜ਼ ਬਣਾਉਣਾ ਏ। ਆਪਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਹਾਜ਼ ਦੀਆਂ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਜਿਹਨੇ ਜਹਾਜ਼ ਬਣਾਇਆ ਤੇ ਕਿੰਨੀ ਲਾਗਤ ਹੋਈ ਏ। ਗੱਲਬਾਤ ਵੀ ਕਰਾਂਗੇ ਉਸ ਵੀਰ ਨਾਲ ਜਿਹਨੇ ਕਿ ਜਹਾਜ਼ ਤਿਆਰ ਕਰ ਦਿੱਤਾ। ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਕਿੰਨੀ ਲਾਗਤ ਆਈ ਏ ਤੇ ਕਿਹਨਾਂ ਨੇ ਆਰਡਰ ਦਿੱਤਾ ਜਹਾਜ਼ ਬਣਾਉਣ ਦਾ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਪਹਿਲੇ ਨੰਬਰ ਤੇ ਇਹ ਦੱਸੋ ਕਿ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਹੈਗੀ ਜੀ 30 ਸਾਲ।
ਤੇ ਫਿਰ ਕਿੰਨੀਆਂ ਕਲਾਸਾਂ ਕੀਤੀਆਂ, ਕਿੰਨਾ ਸਟੱਡੀ ਕੀਤਾ ਤੁਸੀਂ?
ਮੈਂ ਪਲੱਸ 2 ਪੜ੍ਹਿਆ ਭਾਜੀ ਤੇ ਬਾਕੀ 8-10 ਸਾਲ ਹੋ ਗਏ ਸਾਨੂੰ ਕੰਮ ਕਰਦੇ, ਲੋਹੇ ਦੇ ਕੰਮ ਕਰਦੇ ਨੇ।
ਜੀ।
ਹਾਂਜੀ।
ਤੇ ਆਰਡਰ ਕਿੱਥੋਂ ਮਿਲਿਆ ਤੁਹਾਨੂੰ?
ਆਰਡਰ ਭਾਜੀ ਆ ਮੇਰਾ ਮਿੱਤਰ ਹੈ, ਗੁਰਦਾਸਪੁਰ ਗਏ ਸੀ ਤੇ ਆਪਣੇ ਸੱਜਣ ਕੋਲ ਗਏ ਸੀ ਕਿਸੇ ਕੋਲ ਤੇ ਉਹਨਾਂ ਨੇ ਇਹਨਾਂ ਨਾਲ ਜ਼ਿਕਰ ਕੀਤਾ ਵੀ ਅਸੀਂ ਜਹਾਜ਼ ਦਾ ਮਾਡਲ ਤਿਆਰ ਕਰਵਾਉਣਾ, ਕੋਈ ਬੰਦਾ ਦੱਸੋ।
ਜੀ। ਜੀ। ਜੀ।
ਤੇ ਇਹਨਾਂ ਨੇ ਮੇਰਾ ਨਾਂ ਲੈ ਲਿਆ ਤੇ ਉਹਨਾਂ ਨੇ ਫਿਰ ਸਾਨੂੰ ਪੁੱਛਿਆ ਤੇ ਅਸੀਂ ਉਸੋ ਚੀਜ਼ ਹੀ ਉਹਨਾਂ ਨੂੰ ਤਿਆਰ ਕਰਕੇ ਦੇ ਦਿੱਤੀ ਉੱਦਾਂ ਦੀ।
ਸੋ ਫਿਰ ਫੋਟੋ ਭੇਜੀ ਉਹਨਾਂ ਨੇ ਤੁਹਾਨੂੰ ਜਹਾਜ਼ ਬਣਾਉਣ ਵਾਸਤੇ ਕਿ ਜਾਂ YouTube, Google ਤੋਂ ਕੱਢਿਆ ਹੈ?
ਹਾਂਜੀ, ਉਹਨਾਂ ਨੇ ਵੀ ਜੀ ਨੈੱਟ ਤੋਂ ਫੋਟੋ ਕੱਢ ਕੇ ਦਿੱਤੀ, ਇਟਲੀ ਦਾ ਜਹਾਜ਼ ਆ।
ਜੀ।
ਉਹਦੇ ਮਾਡਲ ਹੀ ਕਹਿੰਦੇ ਸੀ ਤਿਆਰ ਕਰਾਉਣਾ ਉਹਦੇ ਨਾਲ ਦਾ ਹੀ।
ਜੀ।
ਤੇ ਸੇਮ ਇਹੀ ਚੀਜ਼ਾਂ ਨੂੰ ਚਾਹੀਦੀ ਆ, ਉਹੀ ਚੀਜ਼ਾਂ ਅਸੀਂ ਉਹਨਾਂ ਨੂੰ ਤਿਆਰ ਕਰਕੇ ਦੇਣ ਦੇ ਆ।
ਜੀ। ਸੋ ਕਿੰਨਾ ਕੁ ਫਿਰ ਖਰਚਾ ਇਹਦਾ ਆ ਗਿਆ ਵਾ?
ਹੁਣ ਤੱਕ ਭਾਜੀ 2.5 ਲੱਖ ਰੁਪਏ ਦਾ ਖਰਚਾ ਆ ਚੁੱਕਿਆ।
ਜੀ।
ਹਾਂਜੀ।
ਤੇ ਕਿੰਨੇ ਪੈਸੇ ਉਹਨਾਂ ਕੋਲੋਂ ਤੁਸੀਂ ਲਏ ਆ?
ਪੈਸੇ ਲਗਭਗ ਨਾਲ ਨਾਲ ਦੇਈ ਜਾਂਦੇ ਨੇ ਉਹ।
ਜੀ।
ਬਾਕੀ ਹਾਂਜੀ, ਕਹਿੰਦੇ ਕੋਈ ਨਹੀਂ, ਤੁਹਾਡੀ ਮਿਹਨਤ ਤੁਹਾਡੀ ਦੇਵਾਂਗੇ, ਜੇ ਕੋਈ ਤੁਹਾਨੂੰ ਘਾਟਾ ਵੀ ਲੱਗੇਗਾ ਸਾਨੂੰ ਦੱਸਿਓ।
ਸੋ ਫਿਰ ਕਹਿੰਦੇ ਨੇ ਕਿ ਮਾਝੇ ਵਾਲਿਆਂ ਦਾ ਦਿਮਾਗ ਬਹੁਤ ਤੇਜ਼ ਆ, ਹਰ ਇੱਕ ਕੰਮ ਦੇ ਵਿੱਚ ਅੱਗੇ ਹੁੰਦੇ ਨੇ। ਜੇ ਗੱਲ ਕਰ ਲਓ ਦਿਮਾਗ ਦੀ ਤੇ ਦਿਮਾਗ ਬੜਾ ਤੇਜ਼ ਆ, ਕੋਈ ਵੀ ਨਵੀਂ ਕਾਢ ਕੱਢਣੀ ਤੇ ਮਾਝੇ ਵਾਲਿਆਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਮੰਨਿਆ ਜਾਂਦਾ। ਪੰਜਾਬ ਤੋਂ ਲੈ ਕੇ ਫੋਰਨ ਤੱਕ ਕੀ ਕਹਿਣਾ ਚਾਹੁੰਦੇ ਹੋ?
ਫੋਰਨ ਤੱਕ ਇਹੋ ਹੀ ਆ ਜੀ, ਜੋ ਵੀ ਕਰਨਾ ਆਪਣੇ ਇੰਡੀਆ 'ਚ ਰਹਿ ਕੇ ਕਰੋ। ਜੋ ਤੁਹਾਡੀ ਇੰਡੀਆ 'ਚ ਤਰੱਕੀ ਆ, ਆਪਣੇ ਭੈਣ ਭਰਾਵਾਂ ਦੇ ਭਾਈਚਾਰੇ 'ਚ, ਉਹਦੇ ਵਰਗਾ ਮਜ਼ਾ ਹੀ ਹੋਰ ਆ ਜੀ।
ਜੀ।
ਹਾਂਜੀ, ਬਾਕੀ ਜਿਹੜੀ ਦੇਸ਼ ਦੀ ਤਰੱਕੀ ਆ ਉਹ ਆਪਣੀ ਉੱਧਰ ਹੀ ਰਹਿ ਜਾਂਦੀ ਹੈ, ਕੋਈ ਪਛਾਣ ਨਹੀਂ ਬਣਦੀ। ਇੰਡੀਆ ਰਹਿ ਕੇ ਆਪਣੇ ਕੰਮ ਕਰੋ, ਜੋ ਵੀ ਤੁਹਾਨੂੰ ਕਰ ਸਕਦੇ ਹੋ, ਤੁਹਾਡੀ ਤਰੱਕੀ ਹੋਵੇਗੀ।
ਸੋ ਕਿੱਥੋਂ ਕਿੱਥੋਂ ਤੱਕ ਫਿਰ ਲੋਕ ਜਿਹੜੇ ਨੇ ਖੜ ਖੜ ਕੇ ਦੇਖਦੇ ਨੇ? ਪਤਾ ਲੱਗਿਆ ਕਿ ਲੋਕ ਸੈਲਫੀਆਂ ਵੀ ਕਰਵਾਉਂਦੇ ਨੇ ਪਰਿਵਾਰ ਸਮੇਤ, ਖਲੋ ਖਲੋ ਕੇ ਬੱਸਾਂ ਵਾਲੇ, ਫਿਰ ਮੋਟਰ ਗੱਡੀਆਂ ਵਾਲੇ ਖਿਲਾਰ ਖਿਲਾਰ ਕੇ ਸੈਲਫੀਆਂ ਕਰਾਉਂਦੇ ਨੇ ਤੇ ਕਿਤੇ ਨਾ ਕਿਤੇ ਬੱਲੇ ਬੱਲੇ ਵੀ ਹੁੰਦੀ ਵੀਰ ਦੀ।
ਬੱਲੇ ਬੱਲੇ ਬਸ ਉਹ ਤਾਂ ਪਰਮਾਤਮਾ ਦੀ ਮਿਹਰ ਆ ਜੀ।
ਜੀ।
ਤੇ ਜਿੱਦਾਂ ਦਾ ਇਹ ਕੰਮ ਛੇੜਿਆ ਵਾ, ਕਾਫੀ ਜਾਣੇ ਖਲੋ ਕੇ, ਛੋਟੇ ਬੱਚੇ ਉਹ ਵੀ ਹੁਣ ਸ਼ੌਂਕੇ ਤੌਰ ਤੇ ਦੇਖਣ ਆਉਂਦੇ ਵੀ ਐਰੋਪਲੇਨ ਲੱਗਾ ਫਾਟਕ ਲਾਗੇ ਤੇ ਅਸੀਂ ਜਾ ਕੇ ਆਪਣੀ ਸੈਲਫੀ ਲਈਏ ਨਾਲ।
ਜੀ। ਜੀ। ਜੀ।
ਬਾਕੀ ਹੁਣ ਵੀ ਕੋਈ ਚੀਨੇ ਤੋਂ ਆਏ ਸੀ ਇੱਕ ਪੂਰੀ ਫੈਮਿਲੀ ਨਾਲ ਹੀ, ਉਹ ਵੀ ਪੂਰਾ ਸਾਡੇ ਨਾਲ ਵੇਖ ਕੇ ਸੈਲਫੀਆਂ ਲੈ ਕੇ ਗਏ।
ਸੋ ਵੀਰ ਨੇ ਫਿਰ ਬਟਾਲੇ ਦਾ ਨਾਮ ਜਿਹੜਾ ਬੜੀ ਬੜੀ ਦੂਰ ਤੱਕ ਪਹੁੰਚਾ ਦਿੱਤਾ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਟਾਲਾ ਵੈਸੇ ਹੀ ਗੁਰੂਆਂ ਪੀਰਾਂ ਦੀ ਧਰਤੀ, ਅੱਗੇ ਵੀ ਬੜਾ ਨਾਮ ਰੋਸ਼ਨ ਆ ਬਟਾਲੇ ਸ਼ਹਿਰ ਦਾ, ਪਰ ਹੁਣ ਪਤਾ ਲੱਗਦਾ ਕਿ ਜਹਾਜ਼ ਵਾਲਾ ਬਟਾਲਾ।
ਇਹ ਇਦਾਂ ਵਾ ਜੀ, ਬਸ ਜਿੱਦਾਂ ਅਸੀਂ ਮਿਹਨਤ ਕਰ ਰਹੇ ਹਾਂ, ਹੋਰ ਵੀ ਲੋਕ ਮਿਹਨਤ ਕਰਨ ਤੇ ਤਾਂ ਆਪਣੇ ਸ਼ਹਿਰ ਦਾ ਇਦਾਂ ਹੀ ਰੋਸ਼ਨ ਹੁੰਦਾ ਰਹੇਗਾ।
ਜੀ।
ਤੇ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ।
ਸੋ ਫਿਰ ਕਿੱਥੋਂ ਕਿੱਥੋਂ ਵੀਰ ਨੂੰ ਆਰਡਰ ਆ ਰਹੇ ਨੇ ਜਹਾਜ਼ ਬਣਾਉਣੇ? ਹੋਰ ਕੀ ਕੀ ਚੀਜ਼ ਬਣਾ ਲੈਂਦੇ ਤੁਸੀਂ?
ਹੋਰ ਭਾਜੀ ਆਪਣਾ ਐਲੀਵੇਸ਼ਨ ਦਾ ਕੰਮ ਹੈਗਾ, ਡਿਜ਼ਾਈਨਿੰਗ ਦਾ।
ਜੀ।
ਤੇ ਹੋਰ ਜੋ ਵੀ ਆ ਆਪਣੇ ਕੋਲ ਜੀਪ ਦਾ ਮਾਡਲ, ਟਰਾਲੇ ਦਾ ਮਾਡਲ, ਕੋਈ ਇਦਾਂ ਕਿਸੇ ਵੀ ਤਰ੍ਹਾਂ ਦਾ ਮਾਡਲ ਆ, ਉਹ ਅਸੀਂ ਤਿਆਰ ਕਰਕੇ ਦੇ ਸਕਦੇ ਆ ਤੇ ਦਿੱਤੇ ਵੀ ਨੇ ਅੱਗੇ।
ਜੇ ਕਿਸੇ ਵੀਰ ਨੇ ਜਹਾਜ਼ ਬਣਵਾਉਣਾ ਹੋਏ ਜਾਂ ਟਰਾਲਾ ਬਣਵਾਉਣਾ ਹੋਏ ਤੇ ਪਲੀਜ਼ ਤੁਸੀਂ ਆਪਣਾ ਨੰਬਰ ਦੇ ਸਕਦੇ ਹੋ?
ਹਾਂਜੀ, ਮੇਰਾ ਨੰਬਰ ਭਾਜੀ 9653142417।
ਲੋਕੇਸ਼ਨ ਕੀ ਹੈ?
ਇਸ ਨੰਬਰ ਤੇ ਕਨੈਕਟ ਕੀਤਾ ਜਾਵੇ ਤੇ ਲੋਕੇਸ਼ਨ ਆਪਣੀ ਹੈਗੀ ਗੁਰਦਾਸਪੁਰ ਰੋਡ, ਨੇੜੇ ਕਾਦੀਆਂ ਦਾ ਫਾਟਕ, ਜੀਟੀ ਰੋਡ, ਬਟਾਲਾ।
ਇਹ ਜਹਾਜ਼ ਫਿਰ ਬਣ ਜਾਣਾ, ਜਾਣਾ ਕਿੱਥੇ ਆ ਜਹਾਜ਼? ਬਟਾਲੇ ਤੋਂ ਬਣ ਕੇ ਅੱਗੇ ਕਿੱਥੇ ਜਾਣਾ? ਬਟਾਲੇ ਤੋਂ ਬਣੇਗਾ ਤੇ ਜਹਾਜ਼ ਚੱਲੇਗਾ ਤੇ ਜਾਣਾ ਕਿੱਥੇ ਆ?
ਜਹਾਜ਼ ਭਾਜੀ, ਇਹ ਜਹਾਜ਼ ਅਸੀਂ ਗੁਰਦਾਸਪੁਰ ਤੱਕ ਹੀ ਉਡਾਵਾਂਗੇ ਜੇ।
ਜੀ।
ਤੇ ਜੇ ਕੋਈ ਦੂਰ ਦੀ ਆ ਗਈ ਸਾਨੂੰ ਸਾਈ ਸੂਈ ਤੇ ਫਿਰ ਉਧਰ ਨੂੰ ਵੀ ਉਡਾ ਦਾਂਗੇ।
ਜੀ, ਹਲੇ ਫਿਲਹਾਲ ਗੁਰਦਾਸਪੁਰ ਜਾਣਾ ਹੈ।
ਹਾਂਜੀ।
ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਜਿਹੜੇ ਪੰਜਾਬ ਦੇ ਲੋਕ ਫੋਰਨ 'ਚ ਭੱਜਦੇ ਨੇ, ਕਹਿੰਦੇ ਨੇ ਤੇ ਦਿਮਾਗ ਹੋਵੇ, ਕਲਾ ਹੋਵੇ ਤੇ ਇੱਥੇ ਵੀ ਬੰਦਾ ਕਮਾਈ ਕਰ ਸਕਦਾ?
ਹਾਂਜੀ, ਇਹੀ ਸੁਨੇਹਾ ਜੀ ਲੋਕਾਂ ਨੂੰ ਵੀ ਇੱਥੇ ਰਹਿ ਕੇ ਆਪਣੇ ਸ਼ਹਿਰ 'ਚ ਹੀ ਤਰੱਕੀ ਕਰੋ, ਮਿਹਨਤ ਕਰੋ, ਇੱਥੇ ਤੁਹਾਨੂੰ ਸਭ ਕੁਝ ਮਿਲੇਗਾ।
ਸੋ ਫਿਰ ਹੁਣ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਜਦੋਂ ਵੀਰ ਦੀਆਂ ਫੋਟੋਆਂ ਬੜੀ ਬੜੀ ਦੂਰ ਰਿਸ਼ਤੇਦਾਰਾਂ ਤੱਕ ਜਾਂਦੀਆਂ ਨੇ, ਵੀਡੀਓ ਵੇਖਦੇ ਨੇ, ਆਂਦੇ ਫਿਰ ਫੋਨ ਫੋਨ?
ਹਾਂਜੀ, ਉਦੋਂ ਦੇ ਕਾਫੀ ਫੋਨ ਆਉਣ ਲੱਗ ਪਏ ਆ।
ਕੀ ਕਹਿੰਦੇ?
ਅੱਗੇ ਭਾਵੇਂ ਕੋਈ ਯਾਦ ਕਰਦਾ ਹੀ ਭਾਵੇਂ ਨਹੀਂ, ਵਧਾਈਆਂ ਦੇਣ ਡੇ ਆ ਲੋਕੀ।
ਅੱਛਾ। ਅੱਛਾ
ਬਾਕੀ ਹਾਂਜੀ, ਸ਼ੇਅਰ ਵੀ ਕਰਨ ਦੇ ਵੀਡੀਓ, ਚਲੋ ਆਪਣੀ ਏਦਾਂ ਹੀ ਹੌਲੀ ਹੌਲੀ ਤਰੱਕੀ।
ਜੀ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਆਰਡਰ ਦਵਾਇਆ ਹੈ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਨਾਮ ਜੀ ਭਾਜੀ?
ਜਸਵਿੰਦਰ ਸਿੰਘ ਭਾਜੀ।
ਸੋ ਭਾਜੀ, ਇਹ ਕਿੱਦਾਂ ਮਨ ਦੇ ਵਿੱਚ ਆਇਆ ਕਿ ਵੀਰ ਇਹ ਕੰਮ ਕਰ ਸਕਦਾ ਤੇ ਆਪਾਂ ਕਰਵਾਉਣਾ ਹੈ?
ਹਾਂਜੀ ਭਾਜੀ, ਵੀਰ ਹੋਣਾਂ ਦੀ ਅੱਗੇ ਮਿਹਨਤ ਵੇਖੀ ਹੈ, ਬੰਦੇ ਮਿਹਨਤੀ ਆ ਤੇ ਕੰਮ ਕੁੰਮ ਨੂੰ ਵਧੀਆ ਜੀ।
ਜੀ। ਜੀ।
ਅਸੀਂ ਗਏ ਹਾਂ ਆਪਣੇ ਕੋਈ ਰਿਸ਼ਤੇਦਾਰਾਂ ਕੋਲ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਇੱਦਾਂ ਜਹਾਜ਼ ਬਣਾਉਣਾ, ਸਾਨੂੰ ਕਾਰੀਗਰ ਨਹੀਂ ਕੋਈ ਲੱਭਣ ਡਿਆ।
ਅੱਛਾ।
ਤੇ ਸਾਡੇ ਮਨ 'ਚ ਆਇਆ ਵੀ ਸਾਡਾ ਆਪਣਾ ਬੰਦਾ ਵੀਰ ਹੈਗਾ, ਇਹਨੂੰ ਪੁੱਛ ਕੇ ਦੇਖਦੇ ਭਲਾ।
ਜੀ। ਅੱਛਾ।
ਇਹਨੂੰ ਪੁੱਛਿਆ ਤੇ ਇਹਨੇ ਉਸੇ ਵੇਲੇ ਕਹਿ ਦਿੱਤਾ, ਕੋਈ ਗੱਲ ਨਹੀਂ ਭਾਜੀ, ਤੁਸੀਂ ਆਰਡਰ ਫੜੋ।
ਕਿੰਨੇ ਦਿਨ ਹੋ ਗਿਆ ਬਣਾਉਂਦਿਆਂ ਨੂੰ?
ਇਹ ਭਾਜੀ ਲਗਭਗ ਇੱਕ ਮਹੀਨਾ ਹੋ ਗਿਆ ਇਹਨਾਂ ਨੂੰ।
ਅੱਛਾ।
ਹਾਂਜੀ।
ਤੇ ਤਿਆਰ ਹੋ ਚੱਲਾ ਹੁਣ?
ਹਾਂਜੀ, ਤਿਆਰ ਆ, ਬਸ 2-4 ਦਿਨ ਥੋੜ੍ਹਾ ਪੇਂਟ ਪੂੰਟ ਦਾ ਕੰਮ ਰਹਿ ਗਿਆ, ਬਾਕੀ ਓਕੇ ਰਿਪੋਰਟ ਆ ਜੀ।
ਜੀ। ਸੋ ਫਿਰ ਕਿੱਦਾਂ ਤੁਹਾਨੂੰ ਵੀ ਬੱਲੇ ਬੱਲੇ ਮਿਲਦੀ ਪਈ, ਵਧਾਈਆਂ ਤੁਹਾਨੂੰ ਵੀ ਕਿ ਤੁਸੀਂ ਆਰਡਰ ਦਵਾਇਆ ਵੀਰ ਨੂੰ।
ਬੱਲੇ ਬੱਲੇ, ਹਾਂਜੀ ਹਾਂਜੀ, ਪੂਰੀਆਂ ਪੂਰੀਆਂ ਭਾਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਵੀ ਆਪਣੇ ਦੇਸ਼ 'ਚ ਰਹਿ ਕੇ ਤਰੱਕੀਆਂ ਕਰੋ, ਆਪਣਾ ਵੀ ਨਾਮ ਰੋਸ਼ਨ ਹੋਊਗਾ, ਦੇਸ਼ ਦਾ ਨਾਮ ਰੋਸ਼ਨ ਹੋਊਗਾ। ਬਾਹਰ ਜਾਣ ਨਾਲੋਂ ਇੱਥੇ ਬਹਿ ਕੇ ਕਮਾਈ ਕਰੋ ਤੇ ਸਭ ਤੋਂ ਵਧੀਆ ਜੀ।
ਜੀ। ਸੋ ਆਪਾਂ ਗੱਲਬਾਤ ਕਰਾਂਗੇ, ਹੋਰ ਵੀ ਇੱਥੇ ਮੌਜੂਦ ਨੇ ਵੀਰ ਜਿਨ੍ਹਾਂ ਨੇ ਪੂਰੀ ਮਦਦ ਕੀਤੀ ਏ, ਜਹਾਜ਼ ਤਿਆਰ ਕੀਤਾ ਏ। ਕਹਿੰਦੇ ਨੇ ਕਿ ਗੁਰਦਾਸਪੁਰ ਜਾਣਾ ਜਹਾਜ਼, ਬਟਾਲੇ ਤੋਂ ਤਿਆਰ ਹੋਣਾ ਤੇ ਚੱਲਣਾ ਜਹਾਜ਼ ਤੇ ਲੈਂਡਿੰਗ ਹੋਣੀ ਹੈ ਗੁਰਦਾਸਪੁਰ। ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਸੋ ਨਮਸਕਾਰ ਭਾਜੀ, ਕੀ ਨਾਮ ਜੇ?
ਸਤਿ ਸ਼੍ਰੀ ਅਕਾਲ ਭਾਜੀ। ਦੀਪ।
ਦੀਪ ਜੀ, ਕਿੱਦਾਂ ਦੇਖਦੇ ਹੋ, ਕਿੰਨੇ ਦਿਨ ਹੋ ਗਏ ਤੁਹਾਨੂੰ ਤਿਆਰ ਹੁੰਦੇ, ਤਿਆਰ ਕਰਦੇ ਆ ਜਹਾਜ਼ ਨੂੰ?
ਇਹ ਭਾਜੀ ਸਾਨੂੰ 1 ਮਹੀਨਾ ਹੋ ਗਿਆ ਜੀ।
ਅੱਛਾ, ਕਿੱਦਣ ਫਿਰ ਤਿਆਰ ਹੋ ਕੇ ਤੇ ਚੱਲਣਾ ਜਹਾਜ਼ ਤੋਂ ਬਟਾਲੇ ਤੋਂ?
ਇਹ ਭਾਈ ਵੱਧ ਤੋਂ ਵੱਧ 2-3 ਦਿਨ ਹੋਰ ਲੱਗਣਗੇ।
ਜੀ, ਫਿਰ ਕਿੱਥੇ ਜਾਣਾ ਹੈ?
ਹਾਂਜੀ, ਇਹ ਗੁਰਦਾਸਪੁਰ ਜਾਣਾ ਜੀ।
ਗੁਰਦਾਸਪੁਰ ਜਾਣਾ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ?
ਕਹਿਣਾ ਭਾਜੀ ਇਹੋ ਹੀ ਚਾਹੁੰਦੇ ਕਿ ਆਪਣੇ ਪੰਜਾਬ 'ਚ ਰਹਿ ਕੇ ਮਿਹਨਤ ਕਰੋ ਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰੋ।
ਜੀ।
ਹਾਂਜੀ।
ਸੋ ਫਿਰ ਜਹਾਜ਼ ਵੇਖਣ ਵਾਸਤੇ ਲੋਕੀ ਸੈਲਫੀਆਂ ਕਰਾਉਣ ਵਾਸਤੇ ਕਿੱਥੋਂ ਕਿੱਥੋਂ ਲੋਕ ਆਉਂਦੇ ਪਏ?
ਕਾਫੀ ਦੂਰੋਂ ਦੂਰੋਂ ਆਉਂਦੇ ਆ ਜੀ, ਜਦੋਂ ਕੋਈ ਰਾਸਤੇ 'ਚ ਲੰਘਦਾ ਲੁੰਘਦਾ ਉਹ ਵੀ ਖੜ ਕੇ ਵੇਖ ਕੇ ਜਾਂਦੇ ਆ।
ਜੀ।
ਹਾਂਜੀ।
ਖੁਸ਼ੀ ਹੁੰਦੀ ਫਿਰ ਮਨ ਨੂੰ?
ਉਧਰ ਮਾਰੋ ਕੈਮਰਾ।
ਪੂਰੀ ਪੂਰੀ ਜੀ।
ਸੋ ਇਹ ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਬੱਚੇ ਜਿਹੜੇ ਨੇ ਉਹ ਜਹਾਜ਼ ਵੱਲ ਦੇਖਦੇ ਪਏ ਨੇ ਤੇ ਖੁਸ਼ ਵੀ ਹੁੰਦੇ ਪਏ ਨੇ। ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਹੈ, ਗੱਲਬਾਤ ਕਰਾਂਗੇ ਬੱਚੇ ਨਾਲ, ਕੀ ਬੱਚੇ ਦੇਖਦੇ ਪਏ ਨੇ। ਭੈਣ ਜੀ ਸਤਿ ਸ਼੍ਰੀ ਅਕਾਲ, ਜਹਾਜ਼ ਦੇਖਦੇ ਪਏ ਹੋ?
ਹਾਂਜੀ।
ਜਹਾਜ਼ ਦੇਖਦੇ ਪਏ ਹੋ, ਵਧੀਆ ਲੱਗਿਆ?
ਹਾਂਜੀ।
ਫੋਟੋ ਕਰਾਉਣਾ ਚਾਹੁੰਦੇ ਹੋ? ਜਹਾਜ਼ ਵਧੀਆ ਨਹੀਂ ਲੱਗਿਆ ਤੁਹਾਨੂੰ?
ਲੱਗਾ ਪਰ ਨਹੀਂ ਕਰਾਉਣੀ।
ਫੋਟੋ ਨਹੀਂ ਕਰਾਣੀ, ਉਹਦਾ ਜਹਾਜ਼ ਵਧੀਆ?
ਹਾਂਜੀ।
ਇਹ ਜਦੋਂ ਲੰਘਦੇ ਹੋ ਵੜਦੇ ਹੋ, ਦੇਖਦੇ ਹੋ ਜਹਾਜ਼ ਵੱਲ ਤੁਸੀਂ, ਵਧੀਆ ਲੱਗਦਾ?
ਹਾਂਜੀ।
ਸੋ ਬੱਚੇ ਨੇ ਲੰਘਦੇ ਲੰਘਦੇ ਉਹ ਦੇਖਦੇ ਪਏ ਨੇ, ਬੜੇ ਖੁਸ਼ ਨੇ ਬੱਚੇ ਨੇ, ਖੁਸ਼ ਨੇ, ਉਹ ਦੇਖਦੇ ਪਏ ਨੇ ਜਹਾਜ਼ ਵੱਲ, ਕਿਉਂਕਿ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਜਹਾਜ਼। ਬਟਾਲਾ ਸ਼ਹਿਰ ਦੀ ਧਰਤੀ ਦੇ ਉੱਤੇ ਨੌਜਵਾਨ ਨੇ ਅਨੋਖਾ ਕੰਮ ਕਰ ਦਿਖਾਇਆ ਏ ਕਿ ਜਹਾਜ਼ ਤਿਆਰ ਕਰ ਦਿੱਤਾ ਹੈ। ਲੰਘਦੇ ਵੜਦੇ ਲੋਕ ਵੀ ਜਿਹੜੇ ਨੇ ਸੈਲਫੀਆਂ ਕਰਾਉਂਦੇ ਨੇ ਤੇ ਖੜ ਖੜ ਕੇ ਦੇਖ ਕੇ ਜਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਵੀਡੀਓ ਜਾਣੀ ਚਾਹੀਦੀ ਏ। ਜਿਹੜਾ ਕਹਿੰਦੇ ਨੇ ਕਿ ਸਾਡੇ ਕੋਲ ਕੋਈ ਕੰਮ ਨਹੀਂ ਹੁੰਦਾ, ਕਹਿੰਦੇ ਮਿਹਨਤ ਕਰੋਗੇ ਤਾਂ ਫਲ ਪਰਮਾਤਮਾ ਆਪ ਹੀ ਦੇ ਦਿੰਦਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ The Summer News, Lucky Rajput, Batala.